ਜਨਵਰੀ 2025 ਦੀ ਸਲਾਈਡ। ਅੱਜ ਦਾ ਵਿਚਾਰ: ਤੰਦਰੁਸਤ ਸਰੀਰ ਅੰਦਰ ਤੰਦਰੁਸਤ ਮਨ ਹੁੰਦਾ ਹੈ। ਜੇਕਰ ਆਪਣਾ ਸਰੀਰ ਤੰਦਰੁਸਤ ਹੈ ਤਾਂ ਆਪਣੇ ਵਿਚਾਰ ਵੀ ਉਮੀਦ ਹੈ ਕਿ ਵਧੀਆ ਹੀ ਆਉਂਦੇ ਨੇ। ਹਾਂ, ਜੇਕਰ ਆਪਣਾ ਨਜ਼ਰੀਆ ਕਿਸੇ ਵੀ ਚੀਜ਼ ਨੂੰ ਦੇਖਣ ਦੇ ਵਿੱਚ ਨੈਗੇਟਿਵਿਟੀ ਹੈ, ਫਿਰ ਚਾਹੇ ਸਰੀਰ ਵੀ ਕਿੰਨਾ ਤੰਦਰੁਸਤ ਕਿਉਂ ਨਾ ਹੋਵੇ, ਕੁਝ ਵੀ ਤੰਦਰੁਸਤ ਕਰ ਲਿਓ, ਜੇਕਰ ਨਜ਼ਰੀਆ ਤੰਦਰੁਸਤ ਨਹੀਂ ਹੈਗਾ ਤਾਂ ਫਿਰ ਹਰੇਕ ਚੀਜ਼ ਦੇ ਵਿੱਚੋਂ ਨੈਗੇਟਿਵਿਟੀ ਨਜ਼ਰ ਆਉਂਦੀ ਹੈ। ਸੋ ਨਜ਼ਰੀਆ ਸਹੀ ਹੋਵੇ, ਤੰਦਰੁਸਤ ਸਰੀਰ ਹੋਵੇ ਤਾਂ ਤੰਦਰੁਸਤ ਮਨ ਹੁੰਦਾ ਹੈ ਅਤੇ ਤੰਦਰੁਸਤ ਵਿਚਾਰ ਆਉਂਦੇ ਨੇ, ਜਿਹਦੇ ਕਰਕੇ ਆਪਣੀ ਜ਼ਿੰਦਗੀ ਵਧੀਆ ਬਣਦੀ ਹੈ। ਤਾਂ ਜੋ ਆਪਾਂ ਹਰੇਕ ਮਾੜੇ ਤੋਂ ਮਾੜੇ ਬੰਦੇ ਵਿੱਚ ਵੀ ਕੋਈ ਨਾ ਕੋਈ ਗੁਣ ਚੰਗਾ ਹੁੰਦਾ, ਜਿਹਨੂੰ ਲੱਭਣਾ ਆਉਂਦਾ ਹੈ, ਤੇ ਜਿਹਨੂੰ ਨਹੀਂ ਲੱਭਣਾ ਆਉਂਦਾ ਉਹਨੂੰ ਚੰਗੇ ਦੇ ਵਿੱਚੋਂ ਵੀ ਮਾੜਾ ਨਜ਼ਰ ਆ ਜਾਂਦਾ ਹੈ। ਫਸਟ ਕੁਐਸਚਨ, ਹਰੀਕੇ ਪਤਨ ਵਿਖੇ ਕਿਹੜੇ ਦੋ ਦਰਿਆ ਮਿਲਦੇ ਹਨ? ਹਰੀਕੇ ਪਤਨ, ਇਹ ਬਹੁਤ ਵਾਰੀ ਯਾਦ ਕਰਾਇਆ ਹੋਇਆ, ਟ੍ਰਿਕ ਦੇ ਨਾਲ ਵੀ ਯਾਦ ਕਰਾਇਆ ਹੋਇਆ। ਹਰੀਕੇ ਮਤਲਬ HBS, Harike, Beas ਤੇ ਸਤਲੁਜ, HBS। ਧਰਤੀ ਦੇ ਦੋ ਧਰੁਵ ਕਿਹੜੇ-ਕਿਹੜੇ ਹਨ? ਉੱਤਰੀ ਧਰੁਵ ਅਤੇ ਦੱਖਣੀ ਧਰੁਵ। ਠੀਕ ਹੈ ਜੀ, ਉੱਤਰੀ ਧਰੁਵ ਤੇ ਦੱਖਣੀ ਧਰੁਵ। ਬਰਫ਼ ਦੇ ਬਣੇ ਘਰਾਂ ਨੂੰ ਕੀ ਕਹਿੰਦੇ ਹਨ? ਇਗਲੂ ਕਹਿੰਦੇ ਹਨ। ਕੀ ਕਹਿੰਦੇ ਹਨ? ਇਗਲੂ ਕਹਿੰਦੇ ਹਨ। ਸਾਡੇ ਜ਼ਿਲ੍ਹੇ ਵਿੱਚ ਕਿੰਨੀਆਂ ਤਹਿਸੀਲਾਂ ਹਨ? ਦੇਖੋ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਤੁਸੀਂ ਕਿਹੜੇ-ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ ਤੇ ਉੱਥੇ ਕਿੰਨੀਆਂ-ਕਿੰਨੀਆਂ ਤਹਿਸੀਲਾਂ ਨੇ। ਸਭ ਤੋਂ ਵੱਧ ਤਹਿਸੀਲਾਂ ਲੁਧਿਆਣਾ ਜ਼ਿਲ੍ਹੇ ਵਿੱਚ ਨੇ। ਤਿਕੋਣ ਦੇ ਤਿੰਨੋਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? 180 ਡਿਗਰੀ। ਕਿੰਨਾ ਹੁੰਦਾ ਹੈ? 180 ਡਿਗਰੀ। ਕਹਿੰਦਾ ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ। ਮੰਜਾ ਕਹਿੰਦੇ ਨੇ, ਕਹਿੰਦੇ ਜੀ ਉੱਥੇ ਆ ਜਾ, ਕਹਿੰਦੇ ਮੰਜਾ। ਅੱਜ ਕੱਲ੍ਹ ਤਾਂ ਮੰਜਿਆਂ ਦਾ ਰੌਲਾ ਨਹੀਂ, ਬੈੱਡ ਆਪਾਂ ਚੱਕ ਕੇ ਲੈ ਕੇ ਨਹੀਂ ਜਾਂਦੇ, ਉੱਥੇ ਹੀ ਪਿਆ ਰਹਿੰਦਾ ਬੈੱਡ, ਹੈਨਾ? ਕੱਲ੍ਹ ਵਾਲੀ ਥਾਂ ਦਾ ਮਤਲਬ ਉੱਥੇ ਆ ਜਾ। ਸੋ ਪਹਿਲਾ ਕੁਐਸਚਨ ਦੁਬਾਰਾ ਰਿਪੀਟ ਕਰ ਲਈਏ, ਹਰੀਕੇ ਪੱਤਨ ਵਿਖੇ ਕਿਹੜੇ ਦੋ ਦਰਿਆ ਮਿਲਦੇ ਹਨ? HBS ਤੋਂ ਯਾਦ ਰੱਖਣਾ, ਹਰੀਕੇ, ਬਿਆਸ, ਸਤਲੁਜ। ਧਰਤੀ ਦੇ ਧਰੁਵ ਕਿਹੜੇ-ਕਿਹੜੇ ਹਨ? ਉੱਤਰੀ ਧਰੁਵ ਤੇ ਦੱਖਣੀ ਧਰੁਵ। ਬਰਫ਼ ਦੇ ਬਣੇ ਘਰਾਂ ਨੂੰ ਕੀ ਕਹਿੰਦੇ ਹਨ? ਇਗਲੂ ਕਹਿੰਦੇ ਹਨ। ਸਾਡੇ ਜ਼ਿਲ੍ਹੇ ਵਿੱਚ ਕਿੰਨੀਆਂ ਤਹਿਸੀਲਾਂ ਹਨ? ਤੁਸੀਂ ਕਮੈਂਟ ਬਾਕਸ 'ਚ ਦੱਸੋ। ਤਿਕੋਣ ਦੇ ਤਿੰਨੇ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? 180 degree. Word for practice is watch, which, often, castle, fasten. In English, Wednesday, January 15, 2025. Thought of the day: a sound mind lives in a healthy body. A sound mind lives in a healthy body. What are the two poles of Earth? North Pole and South Pole. ਠੀਕ ਹੈ ਜੀ। Which two river converge at Harike Patan?
ਦਰਿਆ ਨੂੰ ਆਪਾਂ ਰਿਵਰ ਕਹਿ ਦਿੰਦੇ ਆ, ਹਿੰਦੀ ਦੇ ਵਿੱਚ ਆਪਾਂ ਨਦੀ ਕਹਿ ਦਿੰਦੇ ਆ। Beas and Sutlej. What are the houses made of ice called? Igloo. How many tehsils are there in our districts? ਤੁਸੀਂ ਦੱਸੋ ਉਹ। What is the sum of all three angles of triangle? ਤਿਕੋਣ ਦੇ ਤਿੰਨੇ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? 180 degree. Irish wrist watch, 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 Irish wrist watch. Watch, which, often, castle, fasten. ਇਸ ਤੋਂ ਬਾਅਦ ਆਪਾਂ ਪ੍ਰੀ ਪ੍ਰਾਇਮਰੀ ਸਲਾਈਡ ਵੀ ਹੁਣੀ ਕਰ ਲੈਂਦੇ ਆ। ਸੋ ਇਸ ਤੋਂ ਬਾਅਦ ਆਪਾਂ ਪ੍ਰੀ ਪ੍ਰਾਇਮਰੀ ਸਲਾਈਡ ਕਰਦੇ ਹਾਂ। ਪ੍ਰੀ ਪ੍ਰਾਇਮਰੀ ਸਲਾਈਡ, ਬੱਚਿਆਂ ਨੂੰ ਜਮਾਤ ਵਿੱਚ ਆਉਂਦੇ ਹੀ ਮੁਕਤ ਖੇਡ ਕਰਵਾਈ ਜਾਂਦੀ ਹੈ, ਫ੍ਰੀ ਪਲੇ ਜਿਹਨੂੰ ਆਪਾਂ ਕਹਿੰਦੇ ਆ, ਤਾਂ ਕਿ ਬੱਚੇ ਘਰ ਤੋਂ ਸਕੂਲ ਜਾ ਕੇ ਆ ਕੇ ਸਹਿਜ ਮਹਿਸੂਸ ਕਰਨ। ਇਸ ਲਈ ਚਾਰ ਕਾਰਨਰ, ਗੁੱਡੀ ਘਰ, ਕਿਤਾਬ ਘਰ, ਰਚਨਾਤਮਕ ਕਾਰਨਰ, ਬੌਧਿਕ ਕਾਰਨਰ ਹੁੰਦਾ ਹੈ। ਲੈਂਗੁਏਜ ਦਾ ਆਸਾਨ ਕਵਿਤਾ ਸੁਣਾ ਕੇ, ਮੋਟਰ ਸਕਿੱਲਸ, ਕਾਗਜ਼ ਦੀਆਂ ਬੱਤੀਆਂ ਬਣਾ ਸਕਣ। ਕਰਵਾਏ ਗਏ ਆਕਾਰਾਂ ਦੀ ਸਮਝ ਪੱਕੀ ਹੋਵੇ, ਕੋਗਨੀਟਿਵ ਹੈ। 3 ਤੋਂ 4 ਸਾਲ ਦੇ ਬਾਰੇ ਅਖਬਾਰ ਬਾਰੇ। ਅੱਜ ਦੀ ਵਰਕਸ਼ੀਟ ਅੱਖਰਾਂ ਦਾ ਮਿਲਾਨ, ਕਾਗਜ਼ ਦੇ ਗੋਲ ਅਤੇ ਚੌਰਸ ਬਟਨ ਬਣਾਉਣੇ ਅਤੇ ਅੰਗਰੇਜ਼ੀ ਦੇ ਪੇਪਰ ਨੇ, ਅੰਗਰੇਜ਼ੀ ਦੇ ਸ਼ਬਦ ਨੇ ਐਰੋਪਲੇਨ, ਨਿਊਜ਼ਪੇਪਰ, ਸ਼ਿਪ। ਅੱਜ ਦੀ ਗੱਲਬਾਤ ਹੈ ਇੰਟਰਨੈਟ ਜਾਂ ਕੰਪਿਊਟਰ, ਲੈਪਟਾਪ ਬਾਰੇ। ਅੱਜ ਦੀ ਗਤੀਵਿਧੀ ਆਕਾਰਾਂ ਨੂੰ ਪੈਟਰਨ ਵਿੱਚ ਲਗਾਓ। ਅੱਜ ਦੀ ਕਵਿਤਾ ਕੰਪਿਊਟਰ। ਅੱਜ ਦੀ ਖੇਡ ਹੈ ਉੱਠਕ ਬੈਠਕ, ਠੀਕ ਹੈ ਜੀ। ਐਂਡ ਅਖਬਾਰ ਦਾ ਜਹਾਜ਼ ਬਣਾਓ, ਕੰਪਿਊਟਰ, ਲੈਪਟਾਪ, ਐਰੋਪਲੇਨ। ਇੰਟਰਨੈਟ ਜਾਂ ਕੰਪਿਊਟਰ, ਬਾਕੀ ਸਾਰਾ ਸੇਮ ਹੀ ਹੁੰਦਾ। ਡਾਇਮੰਡ ਆਕਾਰ ਦੇ ਕੋਨਿਆਂ ਬਾਰੇ, ਦਿੱਤੀਆਂ ਗਈਆਂ ਚੀਜ਼ਾਂ ਦੇ ਨਾਮ ਦੀ ਪਹਿਲੀ ਧੁਨੀ ਪਹਿਚਾਨੋ ਅਤੇ ਗੋਲਾ ਲਗਾਓ। ਇਹਨਾਂ ਦੇ ਜਦੋਂ ਤੁਸੀਂ ਬਲੂ ਤੇ ਟਿਕ ਕਰੋਗੇ ਤਾਂ ਇਹ ਆ ਜਾਊਗਾ। ਸੋ ਆਹੀ ਹੈ ਜੀ। Respect women, avoid drug, help needy, no farmer, no food, no future. ਪ੍ਰਣਾਮ ਸ਼ਹੀਦਾਂ ਨੂੰ। ਧੰਨਵਾਦ ਜੀ।